ਜੇ ਤੁਸੀਂ ਇਸ ਸਟਰਕਚਰ ਨੂੰ ਸਮਝ ਲਿਆ ਜੋ ਇੱਥੇ ਲਿਖਿਆ ਹੋਇਆ, ਤੁਸੀਂ ਖੇਤੀ 'ਚ ਕਦੀ ਮਾਰ ਨਹੀਂ ਖਾਓਗੇ, ਨਾ ਤੁਹਾਡਾ ਝਾੜ ਘਟੂਗਾ, ਨਾ ਤੁਹਾਡੀ ਕਣਕ ਪੀਲੀ ਪਊਗੀ, ਨਾ ਕੋਈ ਬਿਮਾਰੀ ਆਊਗੀ। ਇਹ ਸਾਰਾ ਸਿਸਟਮ ਜਿਹੜਾ ਉਹਦੇ ਬਾਰੇ ਆਪਾਂ ਜੇ ਆਪਾਂ ਗੱਲਬਾਤ ਕਰ ਲਈਏ ਤਾਂ ਵਿਸ਼ਾ ਬਹੁਤ ਲੰਬਾ ਹੋ ਜਾਊਗਾ। ਇਹ 'ਚੋਂ ਸਿਰਫ ਇੱਕ ਤੱਤ ਦੀ ਮੈਂ ਗੱਲ ਕਰੂੰਗਾ। ਮੈਂ ਦੱਸ ਤੁਹਾਨੂੰ ਸਾਰਿਆਂ ਤੱਤਾਂ ਬਾਰੇ ਦਿੰਦਾ ਜੀ, ਪਰ ਜੇ ਤੁਸੀਂ ਮੇਰੀ ਇਸ ਚੀਜ਼ ਨੂੰ ਸਮਝ ਲਿਆ, ਸਮਝ ਕੇ ਉਸ 'ਤੇ ਕੰਮ ਕਰ ਲਿਆ, ਤਾਂ ਕਿਸੇ ਤਰੀਕੇ ਦੀ ਕੋਈ ਬਿਮਾਰੀ ਨਹੀਂ ਆਉਂਦੀ, ਕੋਈ ਤੁਹਾਡੇ ਖੇਤਾਂ ਦੇ ਵਿੱਚ ਸਮੱਸਿਆ ਨਹੀਂ ਆਉਂਦੀ, ਕੋਈ ਪ੍ਰੋਬਲਮ ਨਹੀਂ ਹੁੰਦੀ, ਤੁਹਾਡਾ ਝਾੜ ਵੀ ਟੌਪ ਟੂ ਟੌਪ ਰਹੂਗਾ ਜੀ, ਜਿੰਨਾ ਚਿਰ ਮਰਜ਼ੀ ਤੁਸੀਂ ਫਸਲਾਂ ਦੀ ਕਾਸ਼ਤ ਕਰੀ ਜਾਓ। ਇਹ ਇੱਥੇ ਆਪਾਂ ਜਿਹੜੇ ਲਿਖੇ ਹੋਏ ਆ ਖੇਤੀ ਦੇ ਲਈ ਜ਼ਰੂਰੀ ਤੱਤਾਂ ਦੀ ਲਿਸਟ ਹੈ। ਸਭ ਤੋਂ ਪਹਿਲਾਂ ਆਪਣੇ ਕੋਲ ਹੈਗਾ ਜੀ ਕਾਰਬਨ, ਆਕਸੀਜਨ, ਉਸ ਤੋਂ ਬਾਅਦ hydrogen, nitrogen, phosphorus, potassium, calcium, magnesium, sulphur. ਉਸ ਤੋਂ ਬਾਅਦ ਆਪਣਾ ਲੋਹਾ ਆ ਗਿਆ ਜੀ, ਮੈਗਨੀਜ਼, ਮੋਲੀਬਲੀਡਮ, ਜ਼ਿੰਕ, ਬੋਰੋਨ, ਤਾਂਬਾ, ਕਲੋਰਾਈਡ, ਨਿਕਲ, ਕੋਬਾਲਟ, ਸੋਡੀਅਮ, ਸਿਲੀਕੋਨ। ਇਹ ਸਾਰਿਆਂ ਤੱਤਾਂ ਦਾ ਮਿਸ਼ਰਣ ਜਿਹੜਾ ਜ਼ਮੀਨ ਦੇ ਵਿੱਚ ਹੋਣਾ ਜ਼ਰੂਰੀ ਹੈ। ਚੰਗੀ ਪੈਦਾਵਾਰ, ਚੰਗੀ ਫਸਲ ਲਈ, ਤੰਦਰੁਸਤ ਸਿਹਤ ਲਈ ਇਹ ਸਾਰੀਆਂ ਚੀਜ਼ਾਂ ਹੋਣੀਆਂ ਜ਼ਰੂਰੀ ਨੇ। ਉਹ ਹੋਣੀਆਂ ਕਿਉਂ ਜ਼ਰੂਰੀ ਨੇ? ਕਿਉਂਕਿ ਜਿਹੜੀ ਫਸਲ ਦੇ ਵਿੱਚ ਜੋ ਤੁਹਾਡੀ ਜ਼ਮੀਨ 'ਚ ਹੈਗਾ, ਜ਼ਮੀਨ ਨੇ ਉਹੀ ਤੁਹਾਨੂੰ ਦਾਣਿਆਂ ਦੇ ਰੂਪ 'ਚ ਵਾਪਸ ਦੇਣਾ, ਜ਼ਮੀਨ ਨੇ ਆਪਣੇ ਕੋਲੋਂ ਤਾਂ ਕੁਝ ਨਹੀਂ ਦੇਣਾ। ਪਰ ਇਹ ਵਿਸ਼ਾ ਬਹੁਤ ਲੰਮਾ ਹੈ ਜੀ, ਅੱਜ ਸਿਰਫ ਆਪਾਂ ਇਕੱਲੇ ਕਾਰਬਨ ਬਾਰੇ ਗੱਲਬਾਤ ਕਰਦੇ ਹਾਂ ਜੀ। ਦੇਖੋ ਕਾਰਬਨ ਇਹ ਆਪਣੇ ਫਾਰਮ ਤੇ ਆਪਾਂ ਲਿਖਿਆ ਹੋਇਆ ਜੀ, ਤੁਸੀਂ ਜੇ ਕਿਤੇ ਸਮਾਂ ਲੱਗੇ ਤਾਂ ਸਾਡੇ ਫਾਰਮ ਤੇ ਆਣ ਕੇ ਇਹਨਾਂ ਵਿਸ਼ਿਆਂ ਤੇ ਸਾਡੇ ਨਾਲ ਵਿਚਾਰ ਵੀ ਕਰ ਸਕਦੇ ਹੋ। ਕਾਰਬਨ ਤੋਂ ਬਿਨਾਂ ਖੇਤੀ ਜਿਹੜੀ ਉਹ ਸੰਭਵ ਨਹੀਂ ਹੈਗੀ। ਸੰਭਵ ਕਿਉਂ ਨਹੀਂ ਹੈਗੀ? ਕਿਉਂਕਿ ਜਿੱਦਾਂ ਖੇਤਾਂ ਦੇ ਵਿੱਚ ਜਦੋਂ ਕਾਰਬਨ, ਔਰਗੈਨਿਕ ਕਾਰਬਨ ਦੀ ਮਾਤਰਾ ਨਾ ਹੋਊਗੀ ਤਾਂ ਉਹਨਾਂ ਫਸਲਾਂ ਨੇ, ਉਹਨਾਂ ਨੇ ਖੇਤਾਂ ਨੇ ਬੰਜਰ ਹੋ ਜਾਣਾ ਤੇ ਉਹਨਾਂ ਨੇ ਪ੍ਰੋਡਕਸ਼ਨ ਦੇਣੀ ਬੰਦ ਕਰ ਦੇਣੀ ਹੈ। ਹੁਣ ਇਹ ਇੰਨਾ ਜ਼ਰੂਰੀ ਕਿਉਂ ਆ, ਇਹ ਮੁੱਖ ਕੀ ਰੋਲ ਨਿਭਾਉਂਦਾ ਹੈ, ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਤੁਹਾਡੇ ਨਾਲ ਇਸ ਵੀਡੀਓ 'ਚ ਕਰਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅੱਗੇ, ਤਾਂ ਕਿ ਹਰ ਇੱਕ ਜ਼ਿਮੀਂਦਾਰ ਤੱਕ, ਹਰ ਇੱਕ ਕਿਸਾਨ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ। ਫਾਲਤੂ ਚੀਜ਼ਾਂ ਤੁਸੀਂ ਜਿੰਨੀਆਂ ਮਰਜ਼ੀ ਸ਼ੇਅਰ ਕਰ ਦਿਓ, ਪਰ ਜੇ ਕੋਈ ਚੰਗੀ ਚੀਜ਼ ਆ ਤਾਂ ਉਹ ਤੁਸੀਂ ਸ਼ੇਅਰ ਨਹੀਂ ਕਰਨੀ, ਪਰ ਇਹਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹਰ ਇੱਕ ਤੱਕ ਇਹ ਵੀਡੀਓ ਪਹੁੰਚੇ। ਚਾਹੇ ਉਹ ਕਿਸਾਨ ਹੈ, ਉਹ ਖੇਤੀ ਕਰਦਾ ਹੈ, ਚਾਹੇ ਉਹ ਘਰ 'ਚ ਕਿਚਨ ਗਾਰਡਨਿੰਗ ਕਰਦਾ ਹੈ, ਤਾਂ ਕਾਰਬਨ ਤੋਂ ਬਿਨਾਂ ਜਿਹੜਾ ਕੁਝ ਵੀ ਪੋਸੀਬਲ ਨਹੀਂ। ਕਾਰਬਨ ਦੇ ਆਪਾਂ ਸਿੱਧੀ ਸਿੱਧੀ ਰੂਪ ਦੇ ਵਿੱਚ ਗੱਲ ਕਰੀਏ, ਫਸਲਾਂ ਦੇ ਰਹਿੰਦ ਖੂੰਹਦ, ਰੂੜੀ ਨੂੰ ਜਾਂ ਕਿਸੇ ਵੀ ਤਰੀਕੇ ਦਾ ਜਿਹੜਾ ਕਚਰਾ ਆ, ਉਹ ਅਸੀਂ ਮਿੱਟੀ ਦੇ ਵਿੱਚ ਮਿਕਸ ਕਰਦੇ ਹਾਂ, ਜਿਹੜਾ ਗਲਣ ਯੋਗ ਆ, ਜਿਹੜਾ ਗਲ ਕੇ ਸੜ ਕੇ ਤੇ ਮਿੱਟੀ ਦੇ ਨਾਲ ਮਿੱਟੀ ਦਾ ਰੂਪ ਬਣ ਜਾਂਦਾ, ਉਸ ਨੂੰ ਆਪਾਂ ਕਾਰਬਨ ਕਹਿ ਦਿੰਦੇ ਹਾਂ। ਪਰਾਲੀ ਤੋਂ ਵੀ ਬਣ ਸਕਦਾ ਹੈ ਜੀ, ਉਹ ਰੂੜੀ ਤੋਂ ਵੀ ਬਣ ਸਕਦਾ। ਹੁਣ ਇਹ ਜ਼ਰੂਰੀ ਕਿਉਂ ਹੈ ਜੀ? ਕਾਰਬਨ ਜਿੰਨਾ ਖੇਤਾਂ ਦੇ ਵਿੱਚ ਘੱਟ ਜਾਂਦਾ, ਉਹਨਾਂ ਖੇਤਾਂ ਦੇ ਵਿੱਚ ਸਭ ਤੋਂ ਪਹਿਲਾਂ ਜ਼ਮੀਨਾਂ ਸਖਤ ਹੋਣੀਆਂ ਸ਼ੁਰੂ ਹੋ ਜਾਂਦੀਆਂ ਹੈ ਜੀ। ਉਸ ਤੋਂ ਬਾਅਦ ਤੁਹਾਡੀ ਜ਼ਮੀਨ ਜਿਹੜਾ ਪਾਣੀ ਚੁੱਕਣਾ ਬੰਦ ਕਰ ਦੂਗੀ। ਫਿਰ ਨੰਬਰ ਤਿੰਨ ਤੁਹਾਡੀ ਪ੍ਰੋਡਕਸ਼ਨ ਘੱਟ ਜਾਊਗੀ। ਨੰਬਰ ਚਾਰ ਤੁਹਾਡੀਆਂ ਬਿਮਾਰੀਆਂ ਆਉਣੀਆਂ ਵੱਧ ਜਾਣਗੀਆਂ। ਤੇ ਉਹਦੇ ਕਾਰਨ ਵੀ ਮੈਂ ਤੁਹਾਨੂੰ ਨਾਲ ਨਾਲ ਐਕਸਪਲੇਨ ਕਰੂੰਗਾ। ਵੀਡੀਓ ਥੋੜ੍ਹੀ ਜਿਹੀ ਲੰਬੀ ਹੋਊਗੀ, ਧਿਆਨ ਦੇ ਨਾਲ ਤੁਸੀਂ ਸਮਝ ਲਿਓ, ਦੇਖ ਲਿਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਕਾਰਬਨ ਘਟਦਾ ਕਿਵੇਂ ਆ। ਨਾਰਮਲ ਜੀ ਆਪਾਂ ਗੱਲ ਕਰਾਂਗੇ, ਮੈਂ ਬਹੁਤਾ ਲੰਬਾ ਚੌੜਾ ਇਸ ਵਿਸ਼ੇ ਨੂੰ ਨਹੀਂ ਕਰਨ ਦੀ ਕੋਸ਼ਿਸ਼ ਕਰਦਾ। ਅਸੀਂ ਖੇਤੀ ਕਰਦੇ ਹਾਂ, ਲਗਭਗ ਬਹੁਤ ਲੰਮੇ ਸਮੇਂ ਤੋਂ ਕਰ ਰਹੇ ਹਾਂ। ਅਸੀਂ ਕਣਕ ਜਾਂ ਝੋਨੇ ਦੀ ਗੱਲ ਕਰਦੇ ਹਾਂ, ਹੋਰ ਅਸੀਂ ਕਿਸੇ ਫਸਲ ਨੂੰ ਨਹੀਂ ਲੈਂਦੇ ਕਿ ਇਹਦੀ ਪ੍ਰੋਡਕਸ਼ਨ ਜ਼ਿਆਦਾ ਹੈ, ਘੱਟ ਹੈ ਨਾ। ਤੇ ਮੈਂ ਘੱਟ ਤੋਂ ਘੱਟ ਇੱਥੇ ਵਜਨ ਦੀ ਗੱਲ ਕਰੂੰਗਾ, ਮੈਂ ਵੀਹ ਕੁਇੰਟਲ ਕਣਕ ਦੀ ਗੱਲ ਕਰੂੰਗਾ ਤੇ ਵੀ ਮੈਂ ਪੱਚੀ ਕੁਇੰਟਲ ਮੈਂ ਝੋਨੇ ਦੀ ਗੱਲ ਕਰੂੰਗਾ। ਟੋਟਲ ਪੰਤਾਲੀ ਕੁਇੰਟਲ ਆਪਾਂ ਕਰਦੇ, ਮੈਂ ਘੱਟ ਤੋਂ ਘੱਟ ਗੱਲ ਕਰ ਰਿਹਾ, ਵੱਧ ਵੀ ਸਕਦਾ, ਲੋਕਾਂ ਦਾ ਝਾੜ ਬਹੁਤ ਵਧੇਰੇ ਵੀ ਹੁੰਦਾ। ਪੰਤਾਲੀ ਕੁਇੰਟਲ ਅਸੀਂ ਹਰ ਸਾਲ ਇੱਕ ਕਿੱਲੇ ਦੇ ਵਿੱਚੋਂ ਕੱਢਦੇ ਹਾਂ। ਉਹ 'ਚੋਂ ਬਾਅਦ 'ਚ ਅਸੀਂ ਤੂੜੀ ਵੀ ਕੱਢਦੇ ਹਾਂ, ਪਰਾਲੀ ਵੀ ਕੱਢਦੇ ਹਾਂ, ਅੱਗ ਵੀ ਲਾਉਂਦੇ ਹਾਂ, ਉਹ ਗੱਲਾਂ ਵੱਖਰੀਆਂ ਰਹਿ ਗਈਆਂ ਜੀ। ਪਰ ਅਸੀਂ ਉਸ 'ਚ ਪਾ ਕੀ ਰਹੇ ਹਾਂ, ਤੁਸੀਂ ਇਹ ਗੱਲ ਦੇਖੋ। ਮੰਨ ਲਓ ਕਿ ਤੁਸੀਂ ਵੀਹ ਸਾਲ ਹੋ ਗਏ ਤੁਸੀਂ ਜਿਹੜੀ ਖੇਤੀ ਕਰਦੇ ਤੇ ਪੰਤਾਲੀ ਕੁਇੰਟਲ ਤੁਸੀਂ ਹਰ ਸਾਲ ਫਸਲ ਜਿਹੜੀ ਇੱਕ ਕਿੱਲੇ ਦੇ ਵਿੱਚੋਂ ਬਾਹਰ ਕੱਢ ਰਹੇ ਹੋ, ਤਾਂ ਵੀਹ ਸਾਲਾਂ 'ਚ ਉਹ 'ਚੋਂ ਤੁਸੀਂ ਨੌ ਸੌ ਕੁਇੰਟਲ ਮਟੀਰੀਅਲ ਜਿਹੜਾ ਬਾਹਰ ਕੱਢਿਆ। ਬਦਲੇ ਦੇ ਰੂਪ 'ਚ ਅਸੀਂ ਕੀ ਪਾ ਰਹੇ ਹਾਂ? ਕੋਈ ਸੌ ਦੋ ਸੌ ਕਿੱਲੋ ਖਾਦ ਜਾਂ ਕੋਈ ਚਾਲੀ ਪੰਜਾਹ ਕਿੱਲੋ ਬੀਜ ਲਾ ਲਓ। ਅਸੀਂ ਪਾ ਰਹੇ ਹਾਂ ਲਗਭਗ ਦੋ ਪਰਸੈਂਟ, ਕੱਢ ਰਹੇ ਹਾਂ ਅਸੀਂ ਉਸ ਤੋਂ ਅਠਾਨਵੇਂ ਪਰਸੈਂਟ ਜ਼ਿਆਦਾ। ਇੱਕ ਜਿਹੜਾ ਭਾਂਡਾ, ਇੱਕ ਬਰਤਨ ਹੈ, ਉਹ 'ਚੋਂ ਉਹ ਓਨਾ ਚਿਰ ਭਰਿਆ ਰਹਿ ਸਕਦਾ ਹੈ ਜਿੰਨਾ ਚਿਰ ਤੁਸੀਂ ਉਹ 'ਚੋਂ ਕੱਢੋ ਵੀ ਬਰਾਬਰ ਤੇ ਪਾਓ ਵੀ ਬਰਾਬਰ। ਜਦੋਂ ਹੁਣ ਤੁਸੀਂ ਸਿਰਫ ਕੱਢੀ ਜਾ ਰਹੇ ਹੋ, ਕੱਢੀ ਜਾ ਰਹੇ ਹੋ, ਕੱਢੀ ਜਾ ਰਹੇ ਹੋ, ਤਾਂ ਇੱਕ ਨਾ ਇੱਕ ਦਿਨ ਜਿਹੜਾ ਤੁਹਾਡਾ ਉਹ ਪ੍ਰੋਡਕਸ਼ਨ ਦੇਣੀ ਬੰਦ ਹੋਣੀ। ਬੰਦ ਤਾਂ ਹੋਣੀ ਆ ਕਿਉਂਕਿ ਜਿਹੜਾ ਔਰਗੈਨਿਕ ਕਾਰਬਨ ਹੈ ਤੁਹਾਡੇ ਖੇਤਾਂ ਦੇ ਵਿੱਚੋਂ ਘਟਦਾ ਜਾਊਗਾ। ਜੇ ਮੰਨ ਲਓ ਪੰਤਾਲੀ ਕੁਇੰਟਲ ਅਸੀਂ ਕੋਈ ਚੀਜ਼ ਕੱਢੀ, ਤਾਂ ਬੀਜ ਅਸੀਂ ਪਾਇਆ ਸੀ ਚਾਰ ਪੰਜ ਕੁਇੰਟਲ, ਕੁਝ ਤਾਂ ਖੇਤ ਦੇ ਵਿੱਚੋਂ ਘਟਿਆ ਨਾ। ਉਹ ਪੰਤਾਲੀ ਕੁਇੰਟਲ ਜਿਹੜਾ ਤੁਹਾਨੂੰ ਮਿਲਿਆ, ਉਹ ਖੇਤ ਨੇ ਆਪਣੇ ਆਪ ਨੂੰ ਨਿਚੋੜ ਕੇ, ਔਰਗੈਨਿਕ ਕਾਰਬਨ ਨੂੰ ਨਿਚੋੜ ਕੇ ਤੁਹਾਡੇ ਤੱਕ ਦੇ ਦਿੱਤਾ। ਹੁਣ ਜਦੋਂ ਕਾਰ ਔਰਗੈਨਿਕ ਕਾਰਬਨ ਘਟ ਜਾਂਦਾ ਹੈ ਤਾਂ ਉਸ ਟਾਈਮ ਤੇ ਖੇਤ ਦਾ ਪੀਐਚ ਲੈਵਲ ਵਧਣਾ ਸ਼ੁਰੂ ਹੋ ਜਾਂਦਾ। ਜਦੋਂ ਜਿੰਨੀਆਂ ਅਸੀਂ ਖਾਦਾਂ ਦੀ ਵਰਤੋਂ ਵਧੀ ਵਧਾਈ ਜਾਂਦੇ ਹਾਂ, ਉਸੇ ਤਰੀਕੇ ਦੇ ਨਾਲ ਖੇਤ ਦਾ ਪੀਐਚ ਲੈਵਲ ਵਧੀ ਜਾਂਦਾ। ਹੁਣ ਪੀਐਚ ਲੈਵਲ ਬਾਰੇ ਮੈਨੂੰ ਮਿੱਤਰ ਬੇਲੀ ਬਹੁਤ ਪੁੱਛਦੇ ਕਿ ਪੀਐਚ ਲੈਵਲ ਡਾਊਨ ਕਰਾਂ ਕਿਵੇਂ ਕਰਨਾ, ਕਿਵੇਂ। ਪੀਐਚ ਲੈਵਲ ਨੂੰ ਡਾਊਨ ਕਰਨ ਦਾ ਇੱਕ ਹੀ ਇੱਕ ਹੀ ਫਾਰਮੂਲਾ ਹੈ ਜੀ ਕਿ ਤੁਸੀਂ ਆਪਣੇ ਖੇਤਾਂ ਦੇ ਵਿੱਚ ਔਰਗੈਨਿਕ ਕਾਰਬਨ ਵਧਾਓ। ਔਰਗੈਨਿਕ ਕਾਰਬਨ ਖੇਤ ਦੇ ਵਿੱਚ ਹੋਣਾ ਕਿੰਨਾ ਚਾਹੀਦਾ? ਘੱਟ ਤੋਂ ਘੱਟ ਇੱਕ ਪਰਸੈਂਟ ਜਾਂ ਦੋ ਪਰਸੈਂਟ ਤੱਕ ਤੁਸੀਂ ਇਸ ਨੂੰ ਲੈ ਕੇ ਜਾ ਸਕਦੇ ਹੋ। ਇੱਕ ਜਾਂ ਦੋ ਪਰਸੈਂਟ ਦੀ ਆਪਾਂ ਗੱਲ ਕਰੀਏ, ਅੰਦਾਜ਼ਨ ਮੈਂ ਤੁਹਾਨੂੰ ਦੱਸਦਾ ਕਿ ਸੌ ਕਿੱਲੋ ਜੇ ਤੁਸੀਂ ਮਿੱਟੀ ਲੈਂਦੇ ਹੋ ਖੇਤ ਦੇ ਵਿੱਚ, ਸੌ ਕਿੱਲੋ ਮਿੱਟੀ ਦੇ ਵਿੱਚ ਇਹ ਲਗਭਗ ਦੋ ਕਿੱਲੋ ਰੂੜੀ ਖਾਦ ਚਾਹੀਦੀ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਉਹ ਖਾਦ ਚਾਹੀਦੀ ਹੈ ਜਿਹੜੀ ਗਲ ਕੇ ਪੱਤਿਆਂ ਦੀ ਖਾਦ ਹੋ ਜੇ, ਪਰਾਲੀ ਦੀ ਖਾਦ ਹੋਏ, ਜਾਂ ਜਿਹੜੀ ਗਲ ਕੇ ਮਿੱਟੀ ਦੇ ਰੂਪ ਦੇ ਵਿੱਚ ਨਾਲ ਰਲ ਜੇ। ਹੁਣ ਤੁਸੀਂ ਇਹ ਦੇਖੋ ਵੀ ਪਿਛਲਿਆਂ ਇੰਨਿਆਂ ਸਾਲਾਂ ਦੇ ਵਿੱਚ ਤੁਸੀਂ ਅੱਠ ਸੌ ਨੌ ਸੌ ਕੁਆਂਟਲ ਮਟੀਰੀਅਲ ਜਿਹੜਾ ਕੱਢ ਲਿਆ, ਅੱਠ ਸੌ ਨੌ ਸੌ ਮਟੀਰੀਅਲ ਕੁਆਂਟਲ ਮਟੀਰੀਅਲ ਜਿਹੜਾ ਤੁਹਾਡੇ ਖੇਤ ਦੇ ਵਿੱਚੋਂ ਨਿਕਲ ਗਿਆ, ਤਾਂ ਉਹ ਔਰਗੈਨਿਕ ਕਾਰਬਨ ਦੀ ਘਾਟ ਤੁਹਾਡੇ ਖੇਤਾਂ 'ਚ ਆ ਗਈ ਹੈ। ਉਹਦੀਆਂ ਨਿਸ਼ਾਨੀਆਂ ਮੈਂ ਤੁਹਾਨੂੰ ਫੇਰ ਇੱਕ ਵਾਰ ਗਿਣਾ ਦਿੰਦਾ ਕਿ ਤੁਹਾਡੀਆਂ ਜ਼ਮੀਨਾਂ ਸਖਤ ਹੋਣੀਆਂ ਸ਼ੁਰੂ ਹੋ ਗਈਆਂ ਹੋਣਗੀਆਂ, ਤੁਹਾਡੀ ਜਿਹੜੀ ਫਸਲ ਹੈ ਉਹਦੀ ਪੈਦਾਵਾਰ ਘੱਟ ਗਈ ਹੋਊਗੀ, ਜ਼ਮੀਨ ਨੇ ਪਾਣੀ ਚੁੱਕਣਾ ਬੰਦ ਕਰ ਦੇਣਾ। ਜਦੋਂ ਤੁਸੀਂ ਖੇਤ ਨੂੰ ਪਾਣੀ ਲਾਉਂਦੇ ਹੋ ਤਾਂ ਜ਼ਮੀਨ ਜਿਹੜੀ ਉਹ ਫਸਲ ਨੂੰ ਘੁੱਟ ਮਾਰ ਦਿੰਦੀ ਹੈ, ਫਸਲਾਂ ਖੱਟੀਆਂ ਹੋ ਜਾਂਦੀਆਂ, ਪੀਲੀਆਂ ਹੋ ਜਾਂਦੀਆਂ, ਤਾਂ ਵੱਖੋ ਵੱਖੋ ਤਰੀਕਿਆਂ ਦੀਆਂ ਜਿਹੜੀਆਂ ਸਮੱਸਿਆ ਉਹ ਆਉਣੀਆਂ ਸ਼ੁਰੂ ਹੋ ਜਾਂਦੀਆਂ।
ਬਿਮਾਰੀਆਂ ਵੀ ਇਹਦੇ ਨਾਲ ਵੱਧ ਜਾਂਦੀਆਂ। ਬਿਮਾਰੀਆਂ ਕਿਉਂ ਵੱਧਦੀਆਂ? ਕਿਉਂਕਿ ਜ਼ਮੀਨ ਦਾ ਜਿਹੜਾ ਸਟਰਕਚਰ ਹੈ ਕਮਜ਼ੋਰ ਹੋ ਜਾਂਦਾ। ਤੇ ਆਰਗੈਨਿਕ ਕਾਰਬਨ ਉੱਲੀਆਂ ਲਈ ਬਹੁਤ ਜ਼ਰੂਰੀ ਹੈ, ਚੰਗੀਆਂ ਉੱਲੀਆਂ ਲਈ ਵੀ ਜ਼ਰੂਰੀ ਹੈ। ਹੁਣ ਅਸੀਂ ਕੀ ਕਹਿੰਦੇ ਹਾਂ ਕਿ ਇਹਨਾਂ ਦਿਨਾਂ 'ਚ ਅਸੀਂ ਦੇਖ ਰਹੇ ਹਾਂ ਕਿ ਖੇਤਾਂ ਦੇ ਵਿੱਚ ਬਿਮਾਰੀ ਬਹੁਤ ਆਉਂਦੀ ਹੈ, ਕਦੀ ਮੁੱਢ ਦਾ ਗਲ ਆ ਗਿਆ, ਕਦੀ ਕੁਝ ਆ ਗਿਆ, ਕਦੀ ਕੁਝ ਆ ਗਿਆ, ਕਿਉਂਕਿ ਜਿਹੜੀਆਂ ਮਿੱਤਰ ਫੰਗਸਾਂ ਨੇ, ਜਿਹੜੇ ਟ੍ਰਾਈਕੋਡਰਮਾ, ਸੁਡੋਮੋਨਾਸ, ਮਾਈਕੋਰਾਈਜ਼ਾ, ਉਹਨਾਂ ਨੇ ਜੀਣਾ ਹੀ ਕਾਰਬਨ ਦੇ ਸਿਰ ਤੇ ਹੁੰਦਾ। ਉਹਨਾਂ ਦੀ ਜੀਣ ਦਾ ਸਰੋਤ ਹੈ ਜਿਹੜਾ ਉਹ ਕਾਰਬਨ ਹੀ ਹੈ। ਹੁਣ ਜਦੋਂ ਕਾਰਬਨ ਸਾਡੇ ਖੇਤਾਂ 'ਚ ਨਾ ਹੋਊਗਾ ਕਿ ਮਿੱਤਰ ਫੰਗਸਾਂ ਜਿਹੜੀਆਂ ਮਿੱਤਰ ਉੱਲੀਆਂ ਉਹ ਸਾਡੇ ਖੇਤਾਂ 'ਚ ਨਹੀਂ ਹੋਣੀਆਂ। ਜੇ ਮਿੱਤਰ ਉੱਲੀਆਂ ਸਾਡੇ ਖੇਤਾਂ ਦੇ ਵਿੱਚ ਨਾ ਹੋਣਗੀਆਂ ਤੇ ਮੰਨ ਲਓ ਵੀ ਅਸੀਂ ਜਿਹੜਾ ਇਸ ਇੱਕ ਤਰੀਕੇ ਨਾਲ ਜੇ ਅਸੀਂ ਗੱਲ ਕਰੀਏ ਕਿ ਅਸੀਂ ਇਹ ਤਾਂ ਉਹ ਗੱਲ ਹੋ ਗਈ ਕਿ ਅਸੀਂ ਜਿਵੇਂ ਬਾਰਡਰ ਤੋਂ ਫੌਜ ਹਟਾ ਲਈ ਤੇ ਦੁਸ਼ਮਣ ਨੂੰ ਕਹਿ ਤਾ ਵੀ ਆ ਕੇ ਸਾਡੇ ਖੇਤਾਂ ਦੇ ਵਿੱਚ ਹਮਲਾ ਕਰ ਲੈ। ਆਰਗੈਨਿਕ ਕਾਰਬਨ ਜਦੋਂ ਘੱਟ ਜਾਂਦਾ ਹੈ ਤਾਂ ਐਟੋਮੈਟਿਕਲੀ ਤੁਹਾਡੇ ਖੇਤਾਂ 'ਚ ਬਿਮਾਰੀਆਂ ਦਾ ਵਾਧਾ ਹੋ ਜਾਊਗਾ, ਕਿਉਂਕਿ ਮਿੱਤਰ ਫੰਗਸਾਂ ਨੇ ਜਿਹਦੀ ਜਗ੍ਹਾ ਤੇ ਰਹਿਣਾ ਉਹ ਆਰਗੈਨਿਕ ਕਾਰਬਨ ਦੇ ਵਿੱਚ ਰਹਿਣਾ ਹੁੰਦਾ ਹੈ। ਆਰਗੈਨਿਕ ਕਾਰਬਨ ਉਹਨਾਂ ਦੀ ਖੁਰਾਕ ਹੈ, ਤਾਂ ਉਹ ਅਸੀਂ ਖਤਮ ਕਰ ਦਿੱਤੀ। ਆਰਗੈਨਿਕ ਕਾਰਬਨ ਦੀ ਪੂਰੀ ਪੂਰਤੀ ਕਰਨ ਲਈ ਇੱਕ ਵਾਰ ਆਪਣੀ ਸੋਇਲ ਟੈਸਟ ਜ਼ਰੂਰ ਕਰਾਓ। ਸੋਇਲ ਟੈਸਟ ਤੋਂ ਬਾਅਦ ਤੁਸੀਂ ਵਰਮੀ ਕੰਪੋਸਟ ਪਾ ਲਓ, ਤੁਸੀਂ ਸਿਟੀ ਕੰਪੋਸਟ ਪਾ ਲਓ, ਤੁਸੀਂ ਮੁਰਗਿਆਂ ਦੀ ਖਾਦ ਪਾ ਲਓ, ਤੁਸੀਂ ਰੂੜੀ ਖਾਦ ਪਾ ਲਓ, ਤੁਸੀਂ ਪਰਾਲੀ ਦੀ ਖਾਦ ਪਾ ਲਓ, ਪਰ ਇਹ ਕੋਸ਼ਿਸ਼ ਕਰੋ ਕਿ ਜਿੰਨਾ ਮਟੀਰੀਅਲ ਤੁਸੀਂ ਲੈ ਰਹੇ ਹੋ, ਜੇ ਤੁਸੀਂ ਸੌ ਕੁਇੰਟਲ ਪ੍ਰੋਡਕਸ਼ਨ ਲੈ ਰਹੇ ਹੋ ਤਾਂ ਸੌ ਕੁਇੰਟਲ ਨੂੰ ਰੀਸਾਈਕਲ ਕਰਕੇ ਵਾਪਸ ਖੇਤ ਦੇ ਵਿੱਚ ਪਾਓ। ਤੁਹਾਡੀ ਪ੍ਰੋਡਕਸ਼ਨ ਸਾਰੀ ਉਮਰ ਨਹੀਂ ਘਟੂਗੀ, ਜਿੰਨਾ ਤੁਸੀਂ ਮਰਜ਼ੀ ਜਿਹੜਾ ਇਹ ਪ੍ਰੋਡਕਸ਼ਨ ਉਹਨਾਂ ਤੋਂ ਉਹਨਾਂ ਖੇਤਾਂ ਦੇ ਵਿੱਚੋਂ ਲਈ ਜਾਓ। ਪਰ ਜੇ ਅਸੀਂ ਗੱਲ ਕਰੀਏ ਵੀ ਅਸੀਂ ਸਿਰਫ ਬਰਤਨ ਦੇ ਵਿੱਚੋਂ ਸਮਾਨ ਕੱਢਣਾ ਹੀ ਹੈ, ਕੱਢਣਾ ਹੀ ਹੈ, ਕੱਢਣਾ ਹੀ ਹੈ, ਤਾਂ ਉਹ ਇੱਕ ਦਿਨ ਖਾਲੀ ਹੋ ਜਾਊਗਾ। ਬਾਕੀ ਤੱਤਾਂ ਬਾਰੇ ਤਾਂ ਬਾਅਦ ਵਿੱਚ ਵਿਚਾਰ ਕਰਾਂਗੇ। ਕਾਰਬਨ ਬਾਰੇ ਜਿਹੜੀ ਤੁਹਾਨੂੰ ਜਾਣਕਾਰੀ ਦਿੱਤੀ ਹੈ ਜੀ, ਕਿਵੇਂ ਦੀ ਲੱਗੀ ਕਮੈਂਟਾਂ 'ਚ ਜ਼ਰੂਰ ਦੱਸਿਓ। ਜੇ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਸਾਰੇ ਕਿਸਾਨ ਵੀਰਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ ਕਿ ਇਹ ਕਿੰਨੀ ਜ਼ਰੂਰੀ ਹੈ। ਧੰਨਵਾਦ।